ਲਓ ਵੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਆਂਗੇ ਹੁਣ ਇਸ ਟਾਈਮ ਨੰਦੇੜ ਸਾਹਿਬ ਦੇ ਸਟੇਸ਼ਨ ਦੇ ਉੱਤੇ ਉਤਰ ਚੁੱਕੇ ਹਾਂ ਹਜ਼ੂਰ ਸਾਹਿਬ ਦੇ, ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਅੱਗੇ ਸੰਗਤ ਸਾਰੀ ਇਕੱਤਰ ਹੋ ਰਹੀ ਹੈ। ਸਾਰੀ ਸੰਗਤ ਇਕੱਠੀ ਹੋ ਕੇ ਉਸ ਤੋਂ ਬਾਅਦ ਚੱਲਾਂਗੇ ਤਖਤ ਸ੍ਰੀ ਹਜ਼ੂਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ, ਤੇ ਉੱਥੇ ਜਾ ਕੇ ਰਿਹਾਇਸ਼ ਜਿਹੜੀ ਪ੍ਰਬੰਧ ਹੈ ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਦਾ ਪ੍ਰਬੰਧ ਕੀਤਾ ਗਿਆ, ਕੀ ਸਿਸਟਮ ਹੈ, ਸਭ ਕਿਵੇਂ ਦਾ ਹੈ। ਸੋ ਪਹਿਲਾਂ ਤਾਂ ਤੁਸੀਂ ਸਟੇਸ਼ਨ ਦੇਖੋ ਕਿੰਨਾ ਸੋਹਣਾ ਜਿਹੜਾ ਨੰਦੇੜ ਸਾਹਿਬ ਦਾ ਸਟੇਸ਼ਨ ਹੈ, ਬਹੁਤ ਹੀ ਖੂਬਸੂਰਤ ਬਣਾਇਆ ਹੋਇਆ, ਘੈਂਟ, ਸਾਫ ਸੁਥਰਾ ਪੂਰਾ। ਤੇ ਸੰਗਤ ਸਾਰੀ ਆਈ ਜਾਂਦੀ ਹੈ, ਲੱਡੇ ਦੀ ਸੰਗਤ, ਕਾਂਜਲੇ ਦੀ ਸੰਗਤ, ਬੇਨੜਾ, ਪੁੰਨਾ, ਹਸਨਪੁਰ ਤੇ ਮਹਾਂਪੁਰਖਾਂ ਦੇ ਪਿੰਡੋਂ ਕਾਫੀ ਸੰਗਤ ਹੈ। ਇਹ ਸਾਰੀ ਸੰਗਤ ਇਕੱਠੀ ਹੋ ਕੇ ਉਸ ਤੋਂ ਬਾਅਦ ਅੱਗੇ ਵੱਲ ਚਾਲੇ ਪਾਵਾਂਗੇ ਆਪਾਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਹੁਣ ਸਾਰੀ ਸੰਗਤ ਇਕੱਠੀ ਹੋ ਕੇ ਐਗਜ਼ਿਟ ਲਵਾਂਗੇ ਆਪਾਂ ਬਾਹਰਲੀ ਸਾਈਡ, ਜਿਹੜਾ ਸਟੇਸ਼ਨ ਦੇ ਬਾਹਰ ਜਾਣ ਦਾ ਰਸਤਾ ਉਹ ਵੀ ਤੁਹਾਨੂੰ ਉੱਧਰ ਲੈ ਕੇ ਚੱਲਦੇ ਹਾਂ, ਕਿੱਥੋਂ ਦੀ ਕਿਵੇਂ ਬਾਹਰ ਜਾਇਆ ਜਾਂਦਾ, ਜਾਂ ਫਿਰ ਉੱਥੇ ਬੱਸਾਂ ਜਿਹੜੀਆਂ ਕਾਰ ਸੇਵਾ ਵਾਲੀਆਂ ਬੱਸਾਂ, ਉਹ ਬੱਸਾਂ ਦੇ ਰਾਹੀਂ ਸਫ਼ਰ ਤੁਸੀਂ ਜਿਹੜਾ ਦਰਬਾਰ ਸਾਹਿਬ ਤੱਕ ਦਾ ਕਰ ਸਕਦੇ ਹੋ ਸਟੇਸ਼ਨ ਤੋਂ। ਫ੍ਰੀ ਬੱਸਾਂ ਹੁੰਦੀਆਂ, ਉਹ ਫ੍ਰੀ ਸੇਵਾ ਹੁੰਦੀ ਹੈ ਸਾਰੀ। ਅਤੇ ਸਾਰੀ ਸੰਗਤ ਇਕੱਤਰ ਹੋ ਰਹੀ ਹੈ, ਸਾਰੀ ਇਕੱਠੀ ਹੋ ਰਹੀ ਹੈ ਸੰਗਤ। ਅਤੇ ਅੱਗੇ ਤੁਹਾਨੂੰ ਮਹਾਂਪੁਰਖ ਵੀ ਦਿਖਾਉਂਦੇ ਹਾਂ। ਬਾਬਾ ਜੀ ਆ ਰਹੇ ਆ ਤੁਰੇ, ਉਹ ਆ ਗਏ ਸਾਹਮਣੇ। ਅਤੇ ਸੰਗਤ ਲੱਡਾ, ਬਾਬਾ ਜੀ ਆ ਗਏ ਅਤੇ ਆਪਾਂ ਲੈ ਕੇ ਚੱਲੇ ਬਾਬਾ ਜੀ ਦੇ ਨਾਲ ਕੈਮਰਾ ਅਤੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਸੇਵਾਦਾਰ ਸੇਵਾ ਲੰਗਰ ਪ੍ਰਸ਼ਾਦੇ ਵਾਲੇ ਬਰਤਨ ਨਾਲ ਚੁੱਕੀ ਜਾ ਰਹੇ ਹੈ, ਮਹਾਂਪੁਰਖ ਜਾ ਰਹੇ ਹੈ, ਪਿੱਛੇ ਪਿੱਛੇ ਸੰਗਤ ਸਾਰੀ ਜਾ ਰਹੀ ਹੈ, ਸੇਵਾਦਾਰ ਜਾ ਰਹੇ ਹੈ ਲੰਗਰ ਪ੍ਰਸ਼ਾਦਾ ਲੈ ਕੇ। ਅਤੇ ਅੱਗੇ ਹੁਣ ਚੱਲਦੇ ਆਪਾਂ ਐਗਜ਼ਿਟ ਵੱਲ, ਦਿਖਾਉਂਦੇ ਹਾਂ ਤੁਹਾਨੂੰ। ਉਹ ਇਹ ਉਤਸ਼ਾਹ ਹੁੰਦਾ, ਇਹ ਕਿਸੇ ਕਿਸੇ ਦੇ ਕਰਮਾਂ ਦੇ ਵਿੱਚ ਹੁੰਦੀ ਹੈ ਮਹਾਂਪੁਰਖਾਂ ਦੀ ਸੰਗਤ ਕਰਨਾ, ਸੇਵਾ ਕਰਨਾ। ਅਤੇ ਹਰ ਇੱਕ ਦੇ ਵੱਸ ਦਾ ਕੰਮ ਨਹੀਂ ਹੁੰਦਾ, ਕਿਉਂਕਿ ਉਮਰਾਂ ਲੰਘ ਜਾਂਦੀਆਂ, ਪਰ ਕਈ ਵਾਰੀ ਇੱਦਾਂ ਦਾ ਮਾਹੌਲ ਬਣਦਾ ਵੀ ਬੰਦਾ ਯਾਤਰਾ ਨਹੀਂ ਕਰ ਸਕਦਾ। ਪਰ ਮਹਾਂਪੁਰਖਾਂ ਨੇ ਕੋਈ ਤੋਟ ਨਹੀਂ ਛੱਡੀ, ਹੁਣ ਤੱਕ ਕਈ ਥਾਵਾਂ ਦੀਆਂ ਯਾਤਰਾਵਾਂ ਕਰਾਤੀਆਂ। ਅਤੇ ਅੱਗੇ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਆਪਾਂ। ਇਹ ਆ ਗਿਆ ਜੀ, ਇੱਥੇ ਬੱਸਾਂ ਫਰੀ ਸਰਵਿਸ ਜਿਹੜੀ ਜਾਂਦੀ ਹੈ ਬੱਸਾਂ ਦੀ, ਅਤੇ ਇੱਥੋਂ ਬੱਸਾਂ ਬਾਹਰਲੇ ਪਾਸੇ ਆ ਕੇ ਬੱਸਾਂ ਜਿਹੜੀਆਂ ਸਿੱਧੀਆਂ ਜਾਣਗੀਆਂ ਦਰਬਾਰ ਸਾਹਿਬ ਵੱਲ, ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਜਾਣਗੀਆਂ ਬੱਸਾਂ ਇੱਥੋਂ। ਸਾਰੀ ਸੰਗਤ ਨੂੰ ਹੁਣ ਬੱਸਾਂ ਦੇ ਵਿੱਚ ਚੜ੍ਹਾਇਆ ਜਾ ਰਿਹਾ ਹੈ, ਬਰਤਨ ਲੱਦੇ ਜਾ ਰਹੇ ਹੈ। ਅਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਵੀ ਆਹ ਦੇਖੋ ਕਾਰ ਸੇਵਾ ਲਿਖਿਆ ਹੋਇਆ ਨਾ, ਇਹ ਇੱਦਾਂ ਬਰਤਨ ਸਾਰੇ। ਇਹ ਆ ਗਿਆ ਜੀ ਦਰਬਾਰ ਸਾਹਿਬ। ਅਤੇ ਉਸ ਤੋਂ ਬਾਅਦ ਆਹ ਆ ਗਈ ਸਰਾਏ। ਇਹ ਹੈ ਜੀ ਐਨ ਆਰ ਆਈ ਯਾਤਰੀ ਨਿਵਾਸ। ਦੇਖੋ, ਪਹਿਲਾਂ ਤਾਂ ਤੁਸੀਂ ਕਮਰੇ ਚੈੱਕ ਕਰੋ, ਵਿਊ ਦੇਖੋ ਕਮਰਿਆਂ ਦਾ। ਅਤੇ ਇੱਥੇ ਆਪਣੀ ਸਟੇਅ ਹੋਣੀ ਹੈ ਜਿਹੜੀ ਸੰਗਤ ਸਾਰੀ ਇੱਥੇ ਰੁਕੂਗੀ ਐਨ ਆਰ ਆਈ ਯਾਤਰੀ ਨਿਵਾਸ ਦੇ ਵਿੱਚ। ਇੱਥੇ ਸਾਰੀ ਸੰਗਤ ਨੇ ਇਕੱਠੇ ਹੋਣਾ, ਸਾਰੀ ਸੰਗਤ ਜਾਊਗੀ। ਅਤੇ ਆਜੋ ਤੁਹਾਨੂੰ ਵੀ ਦਿਖਾਉਂਦੇ ਹਾਂ ਅੰਦਰੋਂ ਕਮਰੇ ਕਿੱਦਾਂ ਦੇ ਹੈ, ਕੀ ਗੱਲਬਾਤ ਹੈ, ਆਜੋ।
ਲਓ ਵੀ, ਇਹ ਹੈ ਬੇਸਮੈਂਟ ਦੇ ਵਿੱਚ ਜਗ੍ਹਾ ਜਿੱਥੇ ਸੰਗਤ ਦੇ ਸੌਣ ਦਾ ਪ੍ਰਬੰਧ ਕੀਤਾ ਗਿਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਗੱਦੇ ਲੱਗੇ ਹੋਏ ਆ, ਉੱਪਰ ਵੀ ਗੱਦੇ ਹੈਗੇ ਹਨਾ ਸਾਰੇ ਕਿਤੇ। ਤੇ ਹੋਰ ਜੀ ਕੀ ਹਾਲ ਨੇ ਬਾਈ? ਤੇ ਆਹ ਸਾਰੇ ਗੱਦੇ ਲੱਗੇ ਹੋਏ ਆ, ਯੋ ਯੋ ਹੋਰੀ ਫਿਰਦੇ ਨੇ। ਤੇ ਆਹ ਦੀਂਦਾ ਤੁਹਾਨੂੰ ਮੁੰਡਾ। ਤੇ ਆਹ ਸਾਰੇ ਦੇਖੋ ਗੱਦੇ ਉੱਪਰ, ਘੈਂਟ ਸਿਸਟਮ ਹੈ। ਠੀਕ ਹੈ ਜੀ। ਲਓ ਵੀ ਸੰਗਤੇ, ਇਹ ਨੇ ਬੈੱਡ ਲੱਗੇ ਹੋਏ।
ਬਹੁਤ ਬਹੁਤ ਵਧੀਆ ਕੰਮ ਪ੍ਰੋਗਰਾਮ ਹੈ ਜੀ, ਬਹੁਤ ਮਹਾਰਾਜ ਦੀ ਕਿਰਪਾ ਹੈ ਤਾਂ ਪੂਰੇ ਤੌਰ ਦਾ ਕਿੰਨਾ ਕਹਦੇ ਕਿ ਨਾ ਤਾਂ ਦੇਖ ਕੇ ਇੱਥੇ ਊਂ ਰੂਹ ਖੁਸ਼ ਹੁੰਦੀ ਹੈ।
ਬਹੁਤ ਹੈ ਜੀ। ਹੈ ਜੀ। ਦੇਖੋ ਜੀ, ਜਦੋਂ ਵੀ ਆਓ ਤੁਸੀਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਤੁਹਾਨੂੰ। ਆਹ ਦੇਖੋ, ਆਹ ਸਾਰੇ ਬੈੱਡ ਲੱਗੇ ਹੋਏ ਆ ਉੱਪਰ ਗੱਦੇ, ਥੱਲੇ ਵੀ ਗੱਦੇ ਲੱਗੇ ਹੋਏ ਆ। ਤੇ ਜਦੋਂ ਵੀ ਆਓ ਤੁਸੀਂ। ਹਾਂਜੀ ਬਾਬਾ ਜੀ, ਠੀਕ ਹੋ? ਹਾਂਜੀ।
ਓਕੇ ਸਰ ਜੀ, ਓਕੇ।
ਠੀਕ ਹੋ?
ਬਹੁਤ ਵਧੀਆ ਜੀ। ਮਹਾਂਪੁਰਸ਼ਾਂ ਦੀ ਕਿਰਪਾ, ਸਾਰਿਆਂ ਨੂੰ ਜਗ੍ਹਾ ਮਿਲ ਗਈ ਐਨ ਵੀਰ ਜੀ, ਸਾਰੇ ਆਰਾਮ ਨਾਲ ਕਰ ਰਹੇ ਨੇ ਸਾਰੇ।
ਪੂਰਾ ਏਸੀ ਵੀ ਲੱਗਿਆ ਹੋਇਆ ਦੇਖੋ।
ਹਾਂਜੀ, ਏਸੀ ਲੱਗਿਆ ਜੀ, ਪੱਖੇ ਲੱਗੇ ਨੇ।